ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਕਈ ਲੋਕ ਸਾਨੂੰ ਕਮੈਂਟ ਪਾਉਂਦੇ ਸੀ ਵੀ ਤੇਰੇ ਕੋਲ ਮਸਾਲਾ ਮੁੱਕ ਗਿਆ। ਮਸਾਲਾ ਨਹੀਂ ਮੁੱਕ ਸਕਦਾ ਜੇ ਨਵੇਂ ਤੋਂ ਨਵੇਂ ਤਰੀਕੇ ਕੱਢ ਕੇ ਅਸੀਂ ਇਹਨਾਂ ਦੇ ਖਿਲਾਫ ਲੜਾਈ ਲੜੀ ਜਾਣੀ। ਅਸੀਂ ਤਾਂ ਨਹੀਂ, ਅਸੀਂ ਵੀ ਕਹਿ ਸਕਦੇ ਹਾਂ, ਹੁਣ ਬਹੁਤ ਲੋਕ ਇਹਨਾਂ ਦੇ ਖਿਲਾਫ ਬੋਲਣ ਲੱਗ ਪਏ, ਜਿੱਦਾਂ ਕਿ ਇੱਕ ਨੂਰਾਂ ਸਿਸਟਰ ਦੇ ਬਾਰੇ ਇੱਕ ਸਰਪੰਚ ਸਾਹਿਬ ਹੈ, ਉਹਨਾਂ ਨੇ ਬੋਲਿਆ ਸੀਗਾ, ਹਨਾ। ਤੇ ਫਿਰ ਉਸ ਤੋਂ ਬਾਅਦ ਹੁਣ ਆਹ ਬਾਬੇ ਆ, ਇੱਕ ਬਾਬਿਆਂ ਨੇ ਵੀ ਬੜੇ ਬੜੇ ਸਟਾਰਾਂ ਦੇ ਖਿਲਾਫ ਬੋਲਿਆ ਭਈ ਐਡ ਲਾਉਂਦੇ ਆ ਫ੍ਰੀ ਤੇ ਪਬਲਿਕ ਉਹਨਾਂ ਮਗਰ ਝੂਠ ਮਗਰ ਲੱਗੀ। ਹਾਲਾਂਕਿ ਭਾਵੇਂ ਉਹ ਵੀ ਝੂਠੇ ਹੋਣ, ਸਾਰੇ ਝੂਠੇ ਨਹੀਂ, ਕੋਈ ਸੱਚੇ ਵੀ ਹੋਣਗੇ, ਭਈ ਬਹੁਤੇ ਝੂਠੇ ਹੋ ਗਏ, ਬਹੁਤੇ ਝੂਠੇ ਹੀ ਇਸ ਲਾਈਨ 'ਚ ਹੈ, ਬਹੁਤੇ ਝੂਠੇ ਪੋਲੀਟੀਸ਼ੀਅਨ ਹੈ, ਮਤਲਬ ਹਰ ਪਾਸੇ ਬਹੁਤੇ ਝੂਠੇ ਹੋ ਗਏ ਆ। ਉਹ ਕਿਉਂ ਹੋ ਗਏ? ਕਿਉਂਕਿ ਤੁਹਾਨੂੰ ਝੂਠੇ ਪਸੰਦ ਆ, ਆਮ ਪਬਲਿਕ ਨੂੰ ਝੂਠੇ ਪਸੰਦ ਆ। ਇਹਦਾ ਜਵਾਬ ਮੈਂ ਦਿੰਨਾ। ਇੱਕ ਇੰਟਰਵਿਊ ਦੇਖਿਆ ਜੀ ਮੈਂ ਨਛੱਤਰ ਗਿੱਲ ਦਾ। ਨਛੱਤਰ ਗਿੱਲ ਸਾਹਿਬ ਦੀ ਵਾਈਫ ਪੂਰੇ ਹੋ ਗਏ, ਉਹਨਾਂ ਦੇ ਬਾਰੇ ਗੱਲ ਕਰਦੇ ਸੀ, ਬਹੁਤ ਅਫਸੋਸ ਹੋਇਆ ਮੈਨੂੰ ਉਹ ਸੁਣ ਕੇ। ਹਾਲਾਂਕਿ ਇਹਨਾਂ ਦੇ ਜਿਹੜੇ ਆਪਣੇ ਕੋਈ ਰਿਸ਼ਤੇਦਾਰੀ ਹੈ ਮੇਰੇ ਸਾਡੇ ਸ਼ਰੀਕੇ 'ਚ ਹੀ, ਤੇ ਮੈਨੂੰ ਪਤਾ ਲੱਗਿਆ ਇਹਨਾਂ ਦੀ ਕੁੜੀ ਵਿਆਹੀ ਹੈ ਸ਼ਾਇਦ ਨਾ। ਮੈਂ ਪਿੰਡ ਘੱਟ ਜਾਂਦਾ ਜੀ, ਜਾਂ ਕਿੱਦਾਂ ਮੇਰਾ ਹਿਸਾਬ ਕਿਤਾਬ ਨਹੀਂ ਹੈਗਾ, ਪਰ ਪਤਾ ਲੱਗਦਾ ਰਹਿੰਦਾ। ਤੇ ਭਾਈ ਸਾਹਿਬ ਦੀ ਇੰਟਰਵਿਊ ਆਈ, ਇਹਨਾਂ ਦੇ ਵਾਈਫ ਪੂਰੇ ਹੋ ਗਏ, ਉਹਨਾਂ ਦਾ ਬਹੁਤ ਦੁੱਖ ਹੋਇਆ ਜੀ, ਹਨਾ। ਚਲੋ ਬਹੁਤ ਚੰਗੇ ਸੀ ਉਹ। ਉਹਨਾਂ ਨਾਲ ਮੇਰੀ ਜਦੋਂ ਨਛੱਤਰ ਨਾਲ ਮੇਰੀ ਵਿਗੜੀ ਆ, ਉਸ ਤੋਂ ਬਾਅਦ ਉਹਨਾਂ ਨਾਲ ਵੀ ਗੱਲ ਮੇਰੀ ਹੋਈ ਸੀ। ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਦੇਖੋ, ਹਰ ਹਫ਼ਤੇ ਤੁਹਾਡੇ ਘਰੇ ਆਉਂਦਾ ਸੀ, ਤੁਹਾਡੇ ਲਈ ਮੈਂ ਕੀ ਕਰਦਾ ਸੀ। ਉਹ ਇੱਕ ਪਹਿਲੀ ਇੰਟਰਵਿਊ ਵਿੱਚ ਇਹਦੇ ਬਾਰੇ ਮੈਂ, ਇੰਟਰਵਿਊ ਨਹੀਂ, ਮਤਲਬ ਆਹ ਵੀਡੀਓ ਵਿੱਚ ਮੈਂ ਪਾਇਆ ਹੋਇਆ ਇਹਦੇ ਬਾਰੇ ਸਾਰਾ ਕੁਝ, ਉਹ ਤੁਸੀਂ ਦੇਖ ਸਕਦੇ ਹੋ ਵਿਦ ਰਿਕਾਰਡਿੰਗ। ਤੇ ਇਹਨੇ ਇੰਟਰਵਿਊ ਉਹਦੇ ਵਿੱਚ ਕਿਹਾ, ਇੰਟਰਵਿਊ 'ਚ, ਕੀ ਕਰੀਏ ਜੀ, ਮੈਂ ਬੜਾ ਸੈਡ ਹੈ ਨਾ, ਐਕਟਿੰਗ ਪੂਰੀ ਵਧੀਆ ਕਰਦਾ। ਇਹ ਕਿੰਨਾ ਕੁ ਉਹਨਾਂ ਦਾ ਸਕਾ ਸੀ ਜਾਂ ਕਿੱਦਾਂ, ਉਹ ਮੈਨੂੰ ਉਹਨਾਂ ਨੇ ਗੱਲ ਕਰਕੇ ਦੱਸ ਦਿੱਤਾ ਸੀ ਉਦੋਂ, ਹਨਾ। ਤੇ ਹੁਣ ਬਾਕੀ ਰਿਸ਼ਤੇਦਾਰਾਂ 'ਚ ਵੀ ਪਤਾ ਲੱਗਦਾ ਹੀ ਰਹਿੰਦਾ ਹੈ, ਹਨਾ, ਕਈ ਚੀਜ਼ਾਂ ਤੋਂ। ਤੇ ਇਹ ਕਿੰਨਾ ਕੁ ਚੰਗਾ ਆ ਜਾਂ ਇਹ ਜਿਹੜੀ ਐਕਟਿੰਗ ਜੀ ਕਰਦਾ, ਦੇਖੋ ਕੈਮਰੇ ਮੂਹਰੇ ਕਿੰਨੀ ਸੋਹਣੀ ਐਕਟਿੰਗ ਕਰਦਾ ਹੈ। ਇੱਥੇ ਇਹਨੂੰ ਇੱਕ ਫਿਲਮ ਮਿਲੀ, ਉੱਥੇ ਐਕਟਿੰਗ ਹੋਈ ਨਹੀਂ ਇਹ ਤੋਂ, ਹਨਾ। ਅਸੀਂ ਰੀਅਲ ਦੇ ਵਿੱਚ ਐਕਟਿੰਗ ਵਧੀਆ ਕਰ ਜਾਂਦੇ, ਸਾਡੇ ਤੋਂ ਐ ਨਹੀਂ ਹੁੰਦੀ। ਸਾਨੂੰ ਕੋਈ ਊਂ ਕਹਿੰਦਾ ਤਾਂ ਸਾਤੋਂ ਗਲਤ ਕਹਿੰਦਾ ਜਾਂ ਕੁਛ ਝੂਠ ਬੋਲਦਾ, ਸਾਤੋਂ ਤੱਤੇ ਹੋਇਆ ਜਾਂਦਾ। ਇਹ ਲੋਕ ਉੱਥੇ ਤੱਤੇ ਨਹੀਂ ਹੁੰਦੇ, ਉੱਥੇ ਮਤਲਬ ਕੱਢਦੇ ਆ। ਇਸ ਬੰਦੇ ਨੇ ਕਿਹਾ ਉਹਦੇ ਵਿੱਚ ਬਈ ਮੈਂ ਸਟੇਜਾਂ ਤੇ ਇਦਾਂ ਦਾ ਕਰਕੇ ਰਹਿਣਾ, ਪਰ ਉਹ ਚੀਜ਼ਾਂ ਤੜਫਾਉਣੀਆਂ, ਦੁੱਖ ਬਹੁਤ ਹੁੰਦਾ। ਇਹਨੂੰ ਪੁੱਛੋ ਵੀ ਜਿਹਦੀ ਛਾਤੀ ਤੇ ਪੈਰ ਰੱਖ ਕੇ ਚੜ੍ਹਿਆ ਹੋਵੇ ਇਹ, ਹਨਾ, ਸਵਾਲ ਉਹਨਾਂ ਨੂੰ ਕੀ ਪੁੱਛਣੇ ਚਾਹੀਦੇ ਨਿਊਜ਼ ਵਾਲਿਆਂ ਨੂੰ, ਤੇ ਪੁੱਛ ਕੀ ਰਹੇ ਆ? ਇਹਦੇ ਖਿਲਾਫ ਇੰਨੀਆਂ ਵੀਡੀਓ ਆ ਗਈਆਂ, ਕੋਈ ਤਾਂ ਇਹ ਤੋਂ ਸਵਾਲ ਪੁੱਛੋ, ਕਿਸੇ ਤੋਂ ਹੋਰਾਂ ਤੋਂ ਪੁੱਛੋ, ਕਿਸੇ ਐਕਟਰ ਤੋਂ ਕੋਈ ਸਵਾਲ ਨਹੀਂ ਪੁੱਛ ਰਿਹਾ। ਇਹਨੂੰ ਪੁੱਛ ਰਹੇ ਆ ਵੀ ਕਿੱਦਾਂ ਤੁਸੀਂ ਐ ਭੁੱਲਣਾ ਚਾਹਿਆ ਜਾਂ ਕਿੱਦਾਂ? ਕਹਿੰਦਾ ਜੀ ਦੁੱਖ ਬਹੁਤ ਹੁੰਦਾ, ਭੁੱਲਦਾ ਨਹੀਂ ਫਲਾਨਾ। ਪਹਿਲਾਂ ਤਾਂ ਨਛੱਤਰ ਗਿੱਲ ਸਾਹਿਬ ਇਹ ਸੋਚੋ ਵੀ ਜਿਹਦੀ ਹਿੱਕ ਤੇ ਪੈਰ ਰੱਖ ਕੇ ਪਹਿਲਾਂ ਛੇ ਟੇਪਾਂ ਤੁਹਾਡੀਆਂ ਫਲੌਪ ਰਹੀਆਂ, ਹਨਾ, ਛੇ ਕਿ ਪੰਜ ਟੇਪਾਂ ਫਲੌਪ, ਇਹ ਛੇਵੀਂ ਟੇਪ ਗੁੱਸਾ ਨਾ ਕਰੀਂ ਤੈਨੂੰ ਪਿੱਛੋਂ ਆਵਾਜ਼ ਮਾਰੀ।
ਇਹ ਟੇਪ ਤੋਂ ਹਿੱਟ ਹੋਣ ਤੋਂ, ਜਿਹਦੀ ਹਿੱਕ ਤੇ ਪੈਰ ਰੱਖ ਕੇ, ਜਿਹਨਾਂ ਧੋਖਾ ਕਰਕੇ, ਜਿਹਨੂੰ ਰੋਡ ਤੇ ਲਿਆ ਕੇ ਬਰਬਾਦ ਕਰਕੇ ਚਲੇ ਗਏ ਤੁਸੀਂ, ਤੇ ਉਹਦੀ ਕਦੀ ਪਛਤਾਵੇ ਦੀ ਤੁਹਾਨੂੰ ਯਾਦ ਨਹੀਂ ਆਈ? ਪਛਤਾਵਾ ਕਦੀ ਨਹੀਂ ਤੁਹਾਨੂੰ ਹੋਇਆ? ਤੁਸੀਂ ਚਿੱਟ ਧੌੜੇ ਹੋ ਗਏ, ਦਾੜ੍ਹੀ ਤੁਹਾਡੀ ਚਿੱਟੀ ਹੋ ਗਈ, ਉਹ ਰੰਗ ਕਰਦੇ ਭਾਵੇਂ, ਪਰ ਤੁਹਾਨੂੰ ਕਦੀ ਸ਼ਰਮ ਨਹੀਂ ਆਈ? ਤੁਸੀਂ ਉਹਦੇ ਵਿੱਚ ਕਹਿੰਦੇ ਆ ਵੀ ਕੈਂਸਰ ਦਾ ਬਜ਼ੁਰਗ ਨਾਂ ਲੈਣਾ ਹੀ ਮਾੜਾ ਸਮਝਦੇ ਸੀ। ਤੇ ਮਾਮਾ, ਉਦੋਂ ਤਾਂ ਦਗੇਬਾਜ਼ੀ ਨੂੰ ਬਹੁਤ ਮਾੜਾ ਸਮਝਦੇ, ਧੋਖੇ ਨੂੰ ਬਹੁਤ ਮਾੜਾ ਸਮਝਦੇ, ਯਾਰ ਮਾਰ ਨੂੰ ਸਭ ਤੋਂ ਗੰਦਾ ਸਮਝਦੇ ਸੀ। ਤੇ ਤੂੰ ਉਹ ਕਦੀ ਤੈਨੂੰ ਯਾਦ ਨਹੀਂ ਆਈ? ਉਹ ਤੈਨੂੰ ਧੋਖਾ ਨਹੀਂ ਯਾਦ ਆਇਆ? ਤੂੰ ਕਹਿੰਦਾ ਬਿਮਾਰੀ ਦਾ ਨਾਂ ਨਹੀਂ ਲਈਦਾ। ਕਿੰਨੀਆਂ ਤੂੰ ਉੱਥੇ ਗੱਲਾਂ ਕਰਦਾ ਹੈ, ਹੈਨਾ? ਤੈਨੂੰ ਉਹ ਕਦੀ ਬੰਦੇ ਯਾਦ ਨਹੀਂ ਆਏ ਜਦੋਂ ਤੂੰ ਭੁੱਖਾ ਮਰਦਾ ਸੀ, ਸ਼ਾਮ ਨੂੰ ਤੂੰ ਪੈਗ ਜ਼ਰੂਰ ਲਾਉਣਾ ਹੁੰਦਾ ਸੀ? ਇਹ ਗੁੱਸਾ ਮੇਰਾ ਮੇਰੇ ਲਈ ਨਹੀਂ ਹੈ, ਆਹ ਗੁੱਸਾ ਮੇਰਾ ਉਸ ਬੰਦੇ ਲਈ ਹੈ ਜਿਹਦੀ ਟੇਪਾਂ ਦੀ ਦੁਕਾਨ ਤੇ ਸ਼ਾਮ ਨੂੰ ਤੂੰ ਜਾ ਕੇ ਬਹਿ ਜਾਂਦਾ ਸੀ। ਉਸ ਬੰਦੇ ਦਾ ਨਾਮ ਬੱਬੀ ਹੈ, ਬਹੁਤ ਅੱਛਾ ਸ਼ਾਇਰ, ਬਹੁਤ ਅੱਛਾ ਲਿਖਦਾ, ਚੱਲਣ ਵਾਲਾ ਸੀ, ਪਰ ਨਾ, ਇਹਨੇ ਉਹਨੂੰ ਨਾਲ ਨਹੀਂ ਤੋਰਿਆ। ਪਿਛਲੀ ਵੀਡੀਓ ਵਿੱਚ ਵੀ ਮੈਂ ਕਿਹਾ ਸੀ ਭਈ ਉਹ ਬੰਦੇ ਦੀ ਇੱਜ਼ਤ ਕਰਨੀ, ਕਿਉਂਕਿ ਉਹ ਸਿੱਧਾ ਸੱਤੇ ਕਹਿ ਕੇ ਇਹਨੂੰ ਬੁਲਾਉਂਦਾ ਸੀ। ਉਹ ਕੋਈ ਭਾਜੀ ਭੂਜੀ ਨਹੀਂ, ਕੁਛ ਨਹੀਂ। ਉਹ ਬੰਦਾ ਵੀ ਇਦਾਂ ਹੀ ਬਿੰਦਾਸ, ਉਹਨੇ ਇਦਾਂ ਹੀ ਰਹਿਣਾ ਸੀ। ਤੇ ਉਹਦੀ ਤੈਨੂੰ ਕਦੀ ਯਾਦ ਨਹੀਂ ਆਈ? ਹਰ ਰੋਜ਼ ਸ਼ਾਮ ਨੂੰ ਉਹਨੂੰ ਬਚਣ ਨਾ ਬਚਣ, ਵਿਚਾਰਾ ਤੇਰੇ ਲਈ ਦਾਰੂ ਲਿਆ ਕੇ ਤੈਨੂੰ ਪਿਲਾਉਂਦਾ ਸੀ। ਉਹਦੀ ਤੈਨੂੰ ਕਦੀ ਯਾਦ ਨਹੀਂ ਆਈ? ਹੈਂ? ਉਹ ਤੈਨੂੰ ਕਦੀ ਨਹੀਂ ਪਛਤਾਵਾ ਹੋਇਆ? ਤੂੰ ਇੱਥੇ ਬੈਠਾ ਜੱਕੜ ਮਾਰੀ ਜਾਂਦਾ, ਥੋੜ੍ਹੇ ਜਿਹੇ ਲੋਕਾਂ ਨੂੰ ਤਾਂ ਪਤਾ ਹੀ ਲੱਗ ਗਿਆ ਹੈ ਤੇਰੇ ਬਾਰੇ, ਸ਼ਰਮ ਕਰ। ਉਹ ਦੇਖਦੇ ਹੋਣੇ ਵੀਡੀਓ, ਹਨਾ? ਮੈਨੂੰ ਇਹ ਲਫ਼ਜ਼ ਤੇਰੇ ਨਾਲ ਬੋਲਣੇ ਨਹੀਂ ਚਾਹੀਦੇ, ਪਰ ਮੈਨੂੰ ਗੁੱਸਾ ਹੈਗਾ ਅੰਦਰ, ਪਰ ਮੈਂ ਦੇਖ ਤੈਨੂੰ ਹੱਸ ਕੇ ਬੋਲਦਾ। ਤੂੰ ਸੁਭਾਅ ਤੈਨੂੰ ਮੇਰਾ ਪਤਾ ਹੀ ਹੈ ਕਿੱਦਾਂ ਦਾ, ਹਨਾ? ਤੇ ਤੋਂ ਬਾਅਦ ਕਿੰਨਾ ਕੁਛ ਮੈਂ ਤੇਰੇ ਲਈ ਕੀਤਾ ਤੇ ਤੈਨੂੰ ਉਹ ਯਾਦ ਹੀ ਨਹੀਂ। ਤੇਰੇ ਬੱਚਿਆਂ ਲਈ ਮੈਂ ਗੱਲ ਕਰਨੀ ਰਿਹਾ, ਪਿਛਲੀ ਵਾਰ ਮੈਂ ਕਹਿ ਦਿੱਤੀ ਸੀ ਤੇ ਉਹ ਬੱਚਿਆਂ ਨੂੰ ਮੈਂ ਪਿਆਰ ਦੇ ਕੇ ਜਾਂਦਾ ਸੀ ਜਾਂ ਕਿੱਦਾਂ, ਉਹ ਕੱਲ੍ਹ ਹੀ ਦਿੰਦਾ ਸੀ, ਹਨਾ? ਤੈਨੂੰ ਉਹ ਪਛਤਾਵਾ ਨਹੀਂ ਹੁੰਦਾ? ਗੁੱਸਾ ਮੈਨੂੰ ਇਹ ਚੀਜ਼ਾਂ ਦਾ ਹੈਗਾ। ਜਦੋਂ ਮੈਨੂੰ ਇਹਦੇ ਨਾਲ ਦੇ ਵੀ ਬੰਦੇ ਮਿਲਦੇ ਆ, ਪਿੱਛੇ ਉਹਨਾਂ ਦੀ ਵੀਡੀਓ ਪਾਈ, ਉਹ ਵੀ ਗੁੱਸੇ ਹੋਏ। ਤੇ ਜਦੋਂ ਉਹਨਾਂ ਨੂੰ ਮਿਲਦਾ ਤੇ ਉਹ ਕਿਹੜਾ ਕਲਾਕਾਰ ਕਹਿੰਦੇ, ਜਿਹੜੇ ਮੈਨੂੰ ਕਹਿੰਦੇ ਆ ਇਹਨੂੰ ਕੋਈ ਐਕਟਿੰਗ ਨਹੀਂ ਆਉਂਦੀ, ਫਲਾਨਾ ਨਹੀਂ ਆਉਂਦਾ, ਤੁਹਾਡੇ ਅੱਜ ਇਹਨਾਂ ਨੂੰ ਤੁਸੀਂ ਸਟਾਰ ਮੰਨਦੇ, ਉਹ ਆ ਦੇਖ ਲਓ ਕੀ ਸਟੇਟਸ ਲਾਉਂਦੇ ਆ ਫਿਰ ਆਪਣੇ, ਉਹਨਾਂ ਦਾ ਸਟੇਟਸ ਉੱਪਰ ਨਾ ਚੈੱਕ ਕਰ ਲਓ, ਹੈਂ। ਤੇ ਇਹ ਮੈਨੂੰ ਕਿਉਂ ਬੋਲਣਾ ਪਿਆ? ਕੈਸੀਆਂ ਗੱਲਾਂ ਕਰ ਰਿਹਾ, ਕਿੱਡੀ ਐਕਟਿੰਗ ਕਰ ਰਿਹਾ ਇਹ ਬੰਦਾ। ਇਹਨਾਂ ਧੋਖਾ ਕਰਨ ਤੋਂ ਬਾਅਦ ਆਪਸ ਵਿੱਚ ਵੀ ਦੋਨੇ ਲੜੇ, ਪਰ ਇਹਨਾਂ ਨੇ ਇੱਕ ਦੂਜੇ ਦੀ ਪੋਲ ਖੋਲ੍ਹੀ ਨਾ, ਕਿਸੇ ਕੋਲ ਵੀ ਸੱਚ ਬੋਲਿਆ ਨਹੀਂ। ਉਹਨੇ ਆਪਣਾ ਇੱਕ ਡੱਗਾ ਡੋਰੀਆ ਤੋਰ ਲਿਆ, ਇਹਨੇ ਆਪਣਾ ਤੋਰ ਰੱਖਿਆ ਸੀ। ਇਹਦਾ ਇੱਕ ਡਾਇਲੌਗ ਸੀ ਮੈਨੂੰ ਨਛੱਤਰ ਗਿੱਲ ਦਾ ਵੀ ਸਾਡੀ ਯਾਰੀ ਉਹਨਾਂ ਨਾਲ ਹੀ ਹੁੰਦੀ ਹੈ ਜਿਹਦੇ ਕੋਲ ਗੱਡੀਆਂ ਹੋਣ। ਗੱਡੀਆਂ ਕੋਈ ਇੱਕੋ ਗੱਡੀ ਗੁੱਡੀ ਹੈ ਨਹੀਂ ਸੀ। ਔਰ ਇੱਕ ਰਿਕਾਰਡਿੰਗ ਵੀ ਸ਼ਾਇਦ ਮੈਂ ਲਾਈ ਦਿੰਦਾ ਵਿੱਚ ਜੇ ਲੱਗ ਗਈ ਐਂਡ 'ਚ, ਤੇ ਉਹਦੇ 'ਚ ਇਹਨਾਂ ਨੇ ਆਪ ਮੰਨਿਆ, ਇਹਨਾਂ ਦੇ ਭਾਈ ਸਾਹਿਬ ਨੇ, ਤੇ ਪਹਿਲੀ ਵਾਰ ਸਾਨੂੰ ਹੋਟਲ ਤੂੰ ਦਿਖਾਇਆ, ਸਾਨੂੰ ਦੂਰਦਰਸ਼ਨ ਤੂੰ ਲੈ ਕੇ ਗਿਆ, ਸਾਰੀਆਂ ਗੱਲਾਂ। ਐਂਡ ਦੇ ਵਿੱਚ ਮੈਂ ਉਹ ਰਿਕਾਰਡਿੰਗ ਲਾਉਂਗਾ ਜ਼ਰੂਰ, ਕੋਸ਼ਿਸ਼ ਕਰਦਾ ਹਾਂ, ਹਨਾ। ਤੇ ਇਹ ਚੀਜ਼ਾਂ ਸੋਚੋ, ਇੰਟਰਵਿਊ ਕਿੱਦਾਂ ਦੇ ਰਿਹਾ।
ਸਵਾਲ ਪੁੱਛੋ ਇੰਟਰਵਿਊ ਵਾਲਿਓ, ਇਹਨਾਂ ਨੂੰ ਇਦਾਂ ਦੇ ਸੱਚੇ ਸਵਾਲ ਪੁੱਛੋ। ਉਹ ਕੋਈ ਨਹੀਂ ਪੁੱਛਦਾ, ਲੇਕਿਨ ਪਬਲਿਕ ਸਾਡੀ ਸਿਆਣੀ ਹੋਵੇ, ਉਹ ਇਹਨਾਂ ਨੂੰ ਸਵਾਲ ਕਰੇ, ਤੁਹਾਨੂੰ ਪਤਾ ਲੱਗੇ ਇਹਨਾਂ ਦਾ। ਇਹ ਜ਼ਰੂਰੀ ਨਹੀਂ ਕਿ ਬੰਦਾ ਜਿਹੜਾ ਪਿੱਛੇ ਰਹਿ ਜਾਂਦਾ, ਉਹਨੂੰ ਮਾਰਨ ਲਈ ਕਿੰਨੇ ਕਿੰਨੇ ਲੋਕ ਇਕੱਠੇ ਹੁੰਦੇ। ਜਿਹੜੀ ਪਿਛਲੀ ਵੀਡੀਓ 'ਚ ਫੋਟੋਆਂ ਲਾਊਂਗਾ, ਉਹ ਨਹੀਂ ਲਾਊਂਗਾ, ਹੁਣ ਆਹ ਫੋਟੋਆਂ ਲਾ ਰਿਹਾ ਵੀ ਆਹ ਕਿੰਨੇ ਲੋਕ ਨੇ, ਹਨਾ। ਇਹਨਾਂ ਮੈਂ ਸਾਰਿਆਂ ਦੇ ਬਿਠਾ ਲਓ ਕਿਤੇ, ਰੱਖ ਲਓ ਇਹ ਇਹਨਾਂ ਨਾਲ ਮੇਲਾ, ਕਿਉਂਕਿ ਮੇਰੇ ਕੋਲ ਟਾਈਮ ਘੱਟ ਹੈ। ਇਹਨਾਂ ਲਈ ਜੋ ਮੈਂ ਬੋਲਣਾ, ਮੈਂ ਤਾਂ ਬੋਲ ਕੇ ਜਾਣਾ। ਤੇ ਦੋਸਤੋ, ਜੇ ਹੋ ਸਕੇ ਤੇ ਇੱਕ ਚੈਨਲ ਮੈਂ ਹੋਰ ਸ਼ੁਰੂ ਕਰਨ ਲੱਗਾ, ਜਿਹੜੇ ਬਹੁਤ ਪਸੰਦੀਦਾ ਹੈ। ਉਹ ਚੈਨਲ ਦਾ ਨਾਂ ਨਿਊ head & tail ਰੱਖੂੰਗਾ, ਹਨਾ, ਜਾਂ ਕੁਛ ਰੱਖੂੰਗਾ, ਜੋ ਵੀ ਮੈਂ ਦੱਸ ਦੂੰਗਾ। ਉੱਤੇ ਜਿਹੜੇ ਬੰਦੇ ਸਹੀ ਆ, ਪਲੀਜ਼ ਉਹਦੇ ਤੇ ਫੋਲੋ ਕਰ ਲਿਓ। ਇਹ ਚੈਨਲ ਤੇ ਪ੍ਰੋਬਲਮ ਆ ਰਹੀ ਹੈ, ਮੈਂ ਫਿਰ ਉਹ ਚੈਨਲ ਸ਼ੁਰੂ ਕਰੂੰਗਾ। ਮੈਂ ਪੇਜ ਪੂਜ ਨਹੀਂ ਬਹੁਤੇ ਬਣਾਏ, ਸੱਚ ਤੇ ਰੱਖ ਕੇ ਜਾਣਾ ਸੀ। ਤੇ ਇੱਦਾਂ ਦੀਆਂ ਗੱਲਾਂ, ਇਹਨਾਂ ਦੀਆਂ ਇੰਟਰਵਿਊਆਂ ਦੇ ਜਵਾਬ ਇਹਨਾਂ ਨੂੰ ਦਿੰਦਾ ਰਹੂੰਗਾ। ਤੇ ਇਹ ਜਦੋਂ ਉਹ ਉਦੋਂ ਛੱਡ ਕੇ ਗਿਆ ਤਾਂ ਉਦੋਂ ਇੱਥੇ ਸ਼ੇਰ ਲਿਖਿਆ ਸੀ, ਇੱਕ ਗਾਣਾ ਹੀ ਲਿਖਿਆ ਸੀ, ਹਨਾ। ਕਈ ਵਾਰ ਬਿਠਾਏ ਪਹਿਰੇ ਲਈ, ਪਹਿਰੇਦਾਰ ਬਦਲਦੇ ਦੇਖੇ ਨੇ, ਦੁਸ਼ਮਣ ਤਾਂ ਬਦਲੇ ਨਹੀਂ ਸਾਡੇ, ਪਰ ਯਾਰ ਬਦਲਦੇ ਦੇਖੇ ਨੇ। ਇਹ ਪਹਿਰੇ ਤੇ ਹੀ ਬਿਠਾਇਆ ਸੀ ਇਹਨੂੰ, ਕਈ ਚੀਜ਼ਾਂ ਪੁੱਛ ਕੇ।
ਲਿਖਦੇ ਬਹੁਤ ਵਧੀਆ ਬਜ਼ੁਰਗ। ਉਹ ਫਿਰ ਮੈਨੂੰ ਬਹੁਤ ਯਾਦ ਆਈ, ਤਾਂ ਮੈਂ ਫੋਨ ਲਾਇਆ।
ਅੱਛਾ, ਅੱਛਾ।
ਤੇ ਮੈਂ ਆਪਣੇ ਇੰਟਰਵਿਊ ਦਾ ਸੀਗਾ ਚੱਕਰ ਜੀ, ਵੀ ਕਦੋਂ ਕਰੀਏ?
ਤੂੰ ਹੁਣ ਕਿੱਥੇ ਆ?
ਮੈਂ ਬੰਬੇ ਆ ਜੀ, ਮੈਂ ਆ ਜਾਊਂਗਾ।
ਨਹੀਂ, ਕੋਈ ਨਹੀਂ, ਜਦੋਂ ਆਓ ਉਦੋਂ ਦੇਖਾਂਗੇ, ਉੱਥੇ ਬੈਠਾਂਗੇ, ਕਦੇ ਪ੍ਰੋਗਰਾਮ ਬਣਾ ਲਵਾਂਗੇ ਇੱਥੇ ਕੋਈ।
ਹਾਂਜੀ, ਹਾਂਜੀ, ਇਹ ਵੀ ਠੀਕ ਹੈ ਕਿ ਇੱਕ ਨਾ ਮੈਂ ਚੰਡੀਗੜ੍ਹ ਤੁਹਾਡਾ ਸਨਮਾਨ ਕਰਨਾ ਜੀ, ਉਹ ਮੈਂ ਉਹਨਾਂ ਨਾਲ ਗੱਲ ਕਰ ਰਿਹਾ, ਬੰਦੇ ਮੈਨੂੰ ਕਿਹਾ ਉਹਨਾਂ ਨੂੰ ਮੈਂ।
ਨਹੀਂ, ਚਲ ਕੋਈ ਨਹੀਂ, ਉਹ ਅੱਗੇ ਉਹ ਦੂਰਦਰਸ਼ਨ ਵਾਲੇ ਵੀ ਕਹਿੰਦੇ ਕਵੀ ਦਰਬਾਰ ਰਖਾਓ ਇੱਕ।
ਹਾਂਜੀ, ਹਾਂਜੀ ਬਾਬਾ ਜੀ, ਚੈੱਕ ਕਰਿਆ ਕਰੋ ਮਾੜਾ ਜਿਹਾ, ਤੁਸੀਂ ਤਾਂ ਐਡਾ ਨਾਂ ਜੀ।
ਆਹੋ, ਤਾਂ ਫਿਰ ਉਹ ਰਖਵਾ ਲੈਂਦੇ ਆ।
ਹਾਂਜੀ, ਹਾਂਜੀ, ਇਹ ਜ਼ਰੂਰੀ ਆਪਾਂ ਜੀ ਕਰਾਂਗੇ, ਮੈਂ ਆ ਜਾਣਾ, ਹਨਾ।
ਕੋਈ ਨਹੀਂ, ਕਹਿੰਦੇ ਆਹੋ,
ਵੈਸੇ ਇੱਕ ਗੱਲ ਆਪਾਂ ਜੇ ਗੱਲ ਕਰੀਏ, ਤੇ ਤੁਹਾਨੂੰ ਇਹ ਦੱਸੋ ਕਿ ਤੁਸੀਂ ਜਿਹੜਾ ਨਛੱਤਰ ਨੇ ਗਾਇਆ ਸੀ, ਉਹ ਤੁਹਾਨੂੰ ਪਸੰਦ ਆਇਆ ਸੀ ਜਾਂ ਜਿਹੜਾ ਅਸਲਮ ਨੇ ਉੱਚਾ ਬਹੁਤ ਗਾਇਆ ਸੀ ਨਾ?
ਤੇ ਗੁਰਦੁਆਰੇ ਦੇ ਮੂਹਰੇ ਖੜ ਕੇ ਸੁਣਿਆ ਸੀ।
ਹਾਂਜੀ, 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 ਹਾਂਜੀ। ਹਨਾ?
ਠੀਕ, ਠੀਕ ਹੈ।
ਪਰ ਮੈਂ ਉਦੋਂ, ਉਸ ਤੋਂ ਬਾਅਦ ਕਈ ਚਿਰ ਤੁਹਾਨੂੰ ਫਿਰ ਮਿਲਿਆ ਨਹੀਂ, ਇਸੇ ਡਰ ਮਾਰਾ ਵੀ ਗਾਣਾ ਮੈਂ ਤੁਹਾਡੇ ਨਾਂ ਤੇ ਨਹੀਂ ਆਇਆ ਨਾ ਜੀ, ਮੈਂ ਦੁੱਖ ਮੰਨਿਆ ਸੀ।
ਚਲੋ ਹੁਣ ਕੀ ਕਰਨਾ।
ਹਾਂ ਜੀ। ਤੇ ਆਪਾਂ ਉਸੇ ਮੁੰਡੇ ਦਾ ਮੈਂ ਇੱਕ ਲੱਗਾ ਜੀ ਕਰਨ ਦੁਬਾਰਾ, ਆਵਾਜ਼ ਅੱਜ ਵੀ ਉਦਾਂ ਦੀ।